ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਗ੍ਰੈਂਡ ਮੈਰਿਜ ਪੈਲਸ ਦੇ ਵਿੱਚ। ਆਪਣੇ ਭਰਾ ਨੇ ਨਵਾਂ ਮੈਰਿਜ ਪੈਲਸ ਕੀਤਾ, ਸਪੋਰਟ ਕਰਨੀ ਆ। ਬਹੁਤ ਸੋਹਣਾ ਬਣਾਇਆ ਬਾਈ ਨੇ, A to Z ਜੋ ਵੀ ਕੰਮ ਆ ਤੁਹਾਨੂੰ ਕਲਾਸੀਕਲ ਦੇ ਵਿੱਚ ਦਿਖੂਗਾ, ਜਿਵੇਂ ਪੁਰਾਣੇ ਕਿਲੇ ਜਾਂ ਹਵੇਲੀਆਂ ਹੁੰਦੀਆਂ ਸੀਗੀਆਂ। ਅੱਗੇ ਬਾਈ ਤੋਂ ਜਾਣਾਂਗੇ ਵੀ ਬਾਈ ਨੇ ਪੰਜਾਬ ਨਾਮ ਕਿਉਂ ਰੱਖਿਆ ਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ guri ਬਾਈ, ਹੋਰ ਠੀਕ ਠਾਕ?
ਵਧੀਆ ਜੀ ਵਧੀਆ। ਬਾਈ ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਈਏ ਪੰਜਾਬ ਦੀ।
ਲੋਕੇਸ਼ਨ ਬਾਈ ਇਹ ਮੇਨ ਚੰਡੀਗੜ੍ਹ ਰੋਡ ਤੇ ਹੀ ਪੈ ਜਾਂਦਾ, ਫੁਹਾੜੇ ਤੋਂ ਕਿਲੋਮੀਟਰ ਪਿੱਛੇ ਆ, ਮੇਨ ਰੋਡ ਤੇ ਹੀ ਆ, ਚੰਡੀਗੜ੍ਹ ਰੋਡ ਤੇ।
ਜੀ। ਠੀਕ ਹੈ ਜੀ। ਬਾਈ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਨਵੀਆਂ ਚੀਜ਼ਾਂ ਬਣਦੀਆਂ ਨੇ, ਪਰ ਤੁਸੀਂ ਜੋ ਆਪਣੀਆਂ ਪੁਰਾਣੀਆਂ ਹਵੇਲੀਆਂ, ਪੁਰਾਣੇ ਕਿਲੇ ਹੁੰਦੇ ਸੀ, ਉਸ ਤਰੀਕੇ ਨਾਲ ਹੀ ਆਪਣਾ ਮੈਰਿਜ ਪੈਲਸ ਬਣਾਉਣ ਦਾ ਕਿਵੇਂ ਸੋਚਿਆ?
ਹਾਂਜੀ ਹਾਂਜੀ ਬਿਲਕੁਲ ਬਾਈ ਜੀ, ਪਹਿਲੀ ਗੱਲ ਤਾਂ ਜਿਵੇਂ ਆਪਾਂ ਨਾਮ ਕਹਿ ਲਈਏ ਪੰਜਾਬ, ਪੰਜਾਬ ਤੋਂ ਮੈਨੂੰ ਲੱਗਦਾ ਉੱਤੇ ਕੋਈ ਨਾਮ ਹੋ ਹੀ ਨਹੀਂ ਸਕਦਾ।
ਜੀ ਬਿਲਕੁਲ ਜੀ।
ਜਿਵੇਂ ਆਪਣੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੰਡ ਵੇਲੇ ਆਪਣੇ ਪੰਜ ਦਰਿਆ ਸੀ, ਉਹੀ ਸਾਰਾ ਕਨਸੈਪਟ ਆਪਾਂ ਲੈ ਕੇ ਚੱਲੇ ਆ।
ਠੀਕ ਹੈ ਜੀ।
ਜਿਵੇਂ ਸਤਲੁਜ, ਰਾਵੀ, ਬਿਆਸ, ਚਨਾਬ, ਜਿਹਲਮ ਆਪਣੀਆਂ ਪੰਜ ਰਿਵਰ ਸੀ, ਉਵੇਂ ਪੰਜ ਆਪਣੇ ਹਾਲ ਨੇ, ਉਹੀ ਰਿਵਰਸ ਦੇ ਨਾਮ ਤੇ ਰੱਖੇ ਹੋਏ ਨੇ।
ਠੀਕ ਹੈ ਜੀ।
ਹਾਂਜੀ ਬਿਲਕੁਲ
ਤੇ ਇਸ ਤੋਂ ਇਲਾਵਾ ਬਾਈ ਸਾਰਾ ਡਿਜ਼ਾਈਨ ਤੁਸੀਂ ਆਪ ਕੀਤਾ ਹੈ?
ਬਿਲਕੁਲ ਬਾਈ ਜੀ, ਇਹਦੇ 'ਚ ਸਾਰਾ ਆਪਣਾ ਹੀ ਰੋਲ ਆ ਵੀ ਨਾਨਕਸ਼ਾਹੀ ਬ੍ਰਿਕ ਲੱਗਣੀ ਆ, ਪੱਥਰ ਲੱਗਣਾ, ਆਹ ਚੀਜ਼ ਚਾਹੀਦੀ ਆ, ਇਹ ਆਪਾਂ ਆਰਕੀਟੈਕਟ ਸਾਹਿਬ ਨੂੰ ਦੱਸਿਆ, ਫਿਰ ਉਹਨਾਂ ਨੇ ਆਪਾਂ ਨੂੰ ਇਹ ਡਿਜ਼ਾਈਨ ਤਿਆਰ ਕਰਕੇ ਦਿੱਤਾ।
ਠੀਕ ਹੈ ਜੀ, ਕਿਆ ਬਾਤ। ਠੀਕ ਹੈ ਜੀ। ਬਾਈ ਇੰਨੀ ਸੋਹਣੀ ਚੀਜ਼ ਬਣਾਉਣੀ ਬਹੁਤ ਔਖਾ ਹੋ ਜਾਂਦਾ ਮੈਨੇਜ ਕਰਨਾ, ਹਨਾ?
ਮਤਲਬ ਬਿਲਕੁਲ ਬਾਈ ਜੀ, ਇੱਕ ਇੱਕ ਹੁੰਦਾ ਵੀ ਆਪਾਂ ਨੂੰ ਆਰਕੀਟੈਕਟ ਉਦਾਂ ਦੇ ਮਿਲ ਜਾਵੇ, ਕਈ ਵਾਰ ਮਿਲ ਜਾਂਦੇ ਨੇ, ਉਹ ਚੱਲਣ ਨਹੀਂ ਦਿੰਦੇ।
ਜੀ।
ਇਹ ਆਰਕੀਟੈਕਟ ਵੀ ਆਪਣੇ ਆਪਣੇ ਭਰਾਵਾਂ ਵਰਗੇ ਹੀ ਸੀ, ਇਹਨਾਂ ਦਾ ਨਾਮ ਆ Satwant Dhaliwal, B to B architects.
ਭਰਾ ਜੀ। ਠੀਕ ਹੈ ਜੀ।
ਤੇ ਇਹਨਾਂ ਨੇ ਵਿੱਚ ਇਦਾਂ ਦਾ ਕੁਝ ਨਹੀਂ ਰੱਖਿਆ ਵੀ ਹਾਂ ਜੋ ਮੈਂ ਕਹਤਾ ਉਹੀ ਹੋਊਗਾ। ਮੈਂ ਸਾਡਾ ਫਿਫਟੀ ਫਿਫਟੀ ਚੱਲਦਾ ਰਿਹਾ ਵਿੱਚ ਵਿੱਚ ਵੀ ਆਪਾਂ ਇਦਾਂ ਕਰ ਲੈਂਦੇ, ਚੀਜ਼ਾਂ ਨੂੰ ਐਂ ਕ੍ਰੀਏਟ ਕਰ ਲੈਂਦੇ ਆ, ਤਾਂ ਕਰਕੇ ਇੰਨੀ ਸੋਹਣੀ ਨਿਕਲੀ ਆ ਇਹਦੀ।
ਜੀ। ਲਓ ਵੀ ਦੋਸਤੋ, ਪਹਿਲਾਂ ਖਾਸ ਕਰਕੇ ਨਾ ਜਿਹੜੇ ਬਾਹਰਲੇ ਮੇਰੇ ਮਿੱਤਰ ਨੇ, ਮੈਰਿਜ ਪੈਲਸ ਜਦੋਂ ਬੁੱਕ ਕਰਨਾ ਇੱਕ ਵਾਰ ਇੱਥੇ ਗੇੜਾ ਜ਼ਰੂਰ ਮਾਰ ਜਿਓ। ਨਹੀਂ ਨੰਬਰ ਮੈਂ ਦਿੱਤਾ ਬਾਈ ਦਾ ਸਕਰੀਨ ਤੇ, ਕਾਲ ਕਰ ਲਿਓ। ਤੇ ਆ ਜਾਓ ਅੰਦਰ ਲੈ ਕੇ ਚੱਲਦੇ ਹਾਂ ਜੀ। ਬਾਈ ਐਲੀਵੇਸ਼ਨ ਤਾਂ ਬਹੁਤ ਸ਼ਾਨਦਾਰ ਬਣਿਆ ਹੋਇਆ, ਤੇ ਅੰਦਰ ਲੈ ਕੇ ਚੱਲਦੇ ਹਾਂ ਦੋਸਤੋ, ਤੁਹਾਨੂੰ ਇੰਟੀਰੀਅਰ ਦਿਖਾਵਾਂਗੇ, ਡੈਕੋਰੇਸ਼ਨ ਦਿਖਾਵਾਂਗੇ। ਉਸ ਤੋਂ ਪਹਿਲਾਂ ਬਾਈ ਕਿੰਨੀ ਗੈਦਰਿੰਗ ਦਾ ਆਪਾਂ ਇੱਥੇ ਫੰਕਸ਼ਨ ਕਰ ਸਕਦੇ ਹਾਂ?
ਇਹ ਬਾਈ ਆਪਣਾ guri ਬਾਈ ਇਹ ਤਿੰਨ ਸੌ ਤੋਂ ਲੈ ਕੇ ਸੱਤ ਅੱਠ ਸੌ ਤੱਕ ਈਜ਼ੀਲੀ ਮੈਨੇਜ ਕਰ ਸਕਦੇ ਹਾਂ ਆਪਾਂ ਇਹ ਸਤਲੁਜ ਹਾਲ 'ਚ।
ਠੀਕ ਹੈ ਜੀ।
ਬਿਲਕੁਲ ਜੀ,
ਤੇ ਸਾਰਾ ਬਾਈ ਕੈਟਰਿੰਗ ਵਗੈਰਾ ਆਪਣੀ?
ਸਾਰੀ ਹਾਂਜੀ ਕੈਟਰਿੰਗ ਵੀਰੇ ਆਪਣੀ ਆ, ਪ੍ਰੋਪਰ ਸ਼ੈਫ ਸ਼ੈਫਸ ਦੀ ਟੀਮ ਹੈਗੀ ਆਪਣੇ ਕੋਲ, ਰੈਂਟ ਤੇ ਨਹੀਂ ਆਪਾਂ ਦਿੰਦੇ ਹੈਗੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਤੁਸੀਂ ਹੁਣ ਅੰਦਰੋਂ ਹਾਲ ਦੇਖੋਗੇ ਨਾ, ਡੈਕੋਰੇਸ਼ਨ, ਲਾਈਟਿੰਗ ਪ੍ਰੋਪਰ, ਤੇ ਜਿੰਨੀਆਂ ਵੀ ਤੁਸੀਂ ਕੰਧਾਂ ਦੇਖੋਗੇ ਉਹ ਤੇ ਵੀ ਬ੍ਰਿਕ ਵਰਕ ਕੀਤਾ ਹੋਇਆ। ਵੀਰ ਕਹਿੰਦਾ ਵੀ ਜੋ ਚੀਜ਼ ਬਣਾਈ ਹੈ, ਜਿਹਦੇ ਨਾਮ ਤੇ ਰੱਖੀ ਹੈ, ਜਿਵੇਂ ਮੇਰੀ ਸੋਚ ਸੀਗੀ ਉਵੇਂ ਅੰਦਰੋਂ ਵੀ ਬਾਈ ਸਾਰੇ ਤੇ ਬ੍ਰਿਕ ਵਰਕ, ਉੱਪਰ ਜਾਲੀਆਂ ਵਗੈਰਾ ਸਾਰਾ ਜੋਧਪੁਰੀ ਪੱਥਰ ਲੱਗਿਆ ਇਹ
ਇਹ ਜੋ ਇਹ ਧੌਲਪੁਰ ਪੱਥਰ ਆ ਬਿਲਕੁਲ ਬਾਈ ਜੀ, ਤੇ ਇੱਟ ਨਾਨਕਸ਼ਾਹੀ ਆ।
ਧੌਲਪੁਰ ਵੀ ਜੀ।
ਕਈ ਵਾਰ ਹੁੰਦਾ ਨਾ ਬੰਦਾ ਬਾਹਰੋਂ ਦੇਖ ਲੈਂਦਾ ਵੀ ਕਿਲੇ ਵਾਲੀ ਲੁੱਕ ਹੈਗੀ, ਅੰਦਰੋਂ ਆ ਕੇ ਫੀਲ ਹੀ ਮਰ ਜਾਂਦੀ ਆ, ਉਹ ਤਾਂ ਕਰਕੇ ਵੀ ਫੀਲ ਨਾ ਮਰੇ, ਆਪਾਂ ਟੋਟਲੀ ਡੈਕੋਰੇਸ਼ਨ ਪਾਰਟ ਤੋਂ ਲੈ ਕੇ ਮੇਨ ਹਾਲ ਤੱਕ ਟੋਟਲੀ ਆਪਾਂ ਹੈਰੀਟੇਜ 'ਚ ਗਏ ਆ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਤੁਸੀਂ ਫਰਨੀਚਰ ਵਗੈਰਾ ਵੀ ਦੇਖ ਸਕਦੇ ਹੋ, ਪੂਰਾ ਰਾਇਲ ਲੁੱਕ ਲਗਜ਼ਰੀ ਤੁਹਾਨੂੰ ਫੀਲ ਆਉਣਾਗਾ। ਤੇ ਲਾੜਾ ਲਾੜੀ ਦੀ ਜਿਹੜੀ ਸਟੇਜ ਹੈ ਬਹੁਤ ਸੋਹਣੀ ਬਣੀ ਹੋਈ ਹੈਗੀ, ਤੇ ਖੁੱਲੀ ਡੁੱਲੀ ਸਟੇਜ, ਜਿਹੜੀਆਂ ਕਿ ਆਮ ਤੌਰ ਤੇ ਆਪਾਂ ਦੇਖਦੇ ਨਾ ਵੀ ਉਹਦੀ ਬੈਕ ਜਿਹੜੀ ਇੰਨੀ ਵਧੀਆ ਨਹੀਂ ਹੁੰਦੀ, ਫੋਟੋ ਹੀ ਨਹੀਂ ਵਧੀਆ ਹੁੰਦੀ, ਬਾਅਦ ਚ ਆਪਾਂ ਸੋਚੀ ਜਾਂਦੇ ਹਾਂ ਯਾਰ ਵੀ ਇਹ ਚੀਜ਼ ਤੇ ਕਿਉਂ ਨਹੀਂ ਧਿਆਨ ਦਿੱਤਾ।
ਇਹ ਇਹ guri ਬਾਈ ਆਪਣਾ ਟੋਟਲੀ ਫਰਨੀਚਰ ਟਾਹਲੀ ਸਾਗਵਾਨ ਦਾ ਹੀ ਆ, ਇਨਸਾਈਡ ਵੀ ਆਊਟਸਾਈਡ ਵੀ।
ਠੀਕ ਹੈ ਜੀ, ਠੀਕ ਹੈ ਜੀ
ਇਹ 'ਚ ਆਪਾਂ ਕਿਸੇ ਕਿਸਮ ਦੀ ਵੀ ਢਿੱਲ ਨਹੀਂ ਰੱਖੀ ਹੈਗੀ।
ਜੀ। ਇਸ ਤੋਂ ਇਲਾਵਾ ਬਾਈ ਜਿਵੇਂ ਤੁਸੀਂ ਦੱਸਦੇ ਵੀ ਚਾਰ ਹਾਲ ਨੇ, ਉਹ ਕਿਵੇਂ ਗਰਾਊਂਡ ਫਲੋਰ ਤੇ ਪਹਿਲਾਂ ਆਪਣਾ?
ਹਾਂਜੀ ਹਾਂਜੀ। ਪਹਿਲਾ ਹਾਲ guri ਬਾਈ ਆਪਣਾ ਹੈਗਾ ਬੇਸਮੈਂਟ 'ਚ, ਉਹ ਛੋਟਾ ਵਾ।
ਠੀਕ
ਫਿਰ ਉਸ ਤੋਂ ਬਾਅਦ ਆਪਣਾ ਗਰਾਊਂਡ ਫਲੋਰ ਤੇ ਆ ਗਿਆ, ਫਿਰ ਇੱਕ ਫਸਟ ਫਲੋਰ ਤੇ ਆ, ਫਿਰ ਦੋ ਆਪਣੇ ਰੂਫ ਤੇ ਚਲੇ ਗਏ, ਮਿਡ ਮਿਡ 'ਚ ਦੋ ਫਲੋਰ ਨੇ ਆਪਣੇ, ਉਹ ਰੂਮਸ ਦੇ ਨੇ।
ਜੀ, ਠੀਕ ਹੈ ਜੀ। ਤੇ ਲਓ ਵੀ ਦੋਸਤੋ, ਅੰਦਰ ਹਾਲ ਵੱਲ ਲੈ ਕੇ ਚੱਲਦੇ ਹਾਂ। ਉਸ ਤੋਂ ਪਹਿਲਾਂ ਨਾ ਬਾਹਰ ਦੀ ਬਿਲਡਿੰਗ ਚੈੱਕ ਕਰੋ, ਦੇ ਨਾਲੇ ਸ਼ਾਟ ਵੀ ਲਾਵਾਂਗੇ ਵਿੱਚ, ਕਿਉਂਕਿ ਬਾਈ ਹੋਰਾਂ ਨੇ ਪੂਰੀ ਕੋਸ਼ਿਸ਼ ਕੀਤੀ ਆ ਇਹਨੂੰ ਚੀਜ਼ ਸੋਹਣੀ ਬਣਾਉਣ ਤੇ, ਤੇ ਸਾਰੇ ਹਾਲ ਦੇ ਹਿਸਾਬ ਨਾਲ ਜੋ ਝਰੋਖੇ ਵਗੈਰਾ ਲੱਗੇ ਨੇ, ਜੋ ਲੁੱਕ ਹੈਗੀ ਬਹੁਤ ਸ਼ਾਨਦਾਰ, ਜੇ ਕਹਿ ਦਈਏ ਇੱਕ ਲਗਜ਼ਰੀਅਸ ਫੀਲ ਆਉਣੀ ਆ। ਤੇ ਜਿਹੜੇ ਵੀ ਮਿੱਤਰਾਂ ਨੇ ਇੱਥੇ ਫੰਕਸ਼ਨ ਕਰਨਾ ਹੈ, ਉਹਨਾਂ ਨੇ ਕਹਿਣਾ ਵੀ guri ਬਾਈ ਸਾਨੂੰ ਬਹੁਤ ਸੋਹਣੀ ਚੀਜ਼ ਲੱਭ ਕੇ ਦੇਤੀ, ਤੇ ਬਾਈ ਹੋਰਾਂ ਦੀ ਮਿਹਨਤ ਜੇ ਕਹਿੰਦੀ ਰੰਗ ਲਿਆਈ ਆ, ਇੰਨੀ ਸੋਹਣੀ ਚੀਜ਼ ਬਣੀ ਆ। ਬਾਈ ਮੇਨ ਪੋਰਚ ਤੋਂ ਬਾਅਦ ਜੇ ਗੱਲ ਕਰੀਏ ਲੌਬੀ ਆ ਗਈ
ਬਿਲਕੁਲ ਬਾਈ ਜੀ, ਇਹ ਪੋਰਚ ਏਰੀਆ ਆ ਗਿਆ ਆਪਣਾ, ਇਹ ਲੌਬੀ ਪਾਰਟ ਆ ਗਿਆ।
ਜੀ। ਠੀਕ ਹੈ ਜੀ। ਲੌਬੀ ਦੇ ਵਿੱਚ ਬਹੁਤ ਸੋਹਣਾ ਝੂਮਰ, ਉੱਪਰ ਵੀ ਝਰੋਖੇ ਟਾਈਪ ਬਣਾਏ ਹੋਏ ਨੇ ਤੇ
ਹਾਂਜੀ ਹਾਂਜੀ, ਇਹ ਝੂਮਰ ਬਾਈ ਟੋਟਲੀ ਆਪਣੇ ਚਾਈਨਾ ਤੋਂ ਇੰਪੋਰਟ ਹੋਏ ਨੇ, ਇਟਾਲੀਅਨ ਝੂਮਰ।
ਚਾਈਨਾ ਤੋਂ ਇੰਪੋਰਟ।
ਹਾਂਜੀ,
ਠੀਕ ਹੈ ਜੀ। ਤੇ ਮੇਨ ਗੇਟ ਵੀ ਬਾਈ ਸਾਗਵਾਨ ਦੇ ਵਿੱਚ ਆ ਗਿਆ।
ਇਹ ਸਾਗਵਾਨ ਚ। ਹਾਂਜੀ ਬਾਈ ਜੀ ਬਿਲਕੁਲ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਡਾਈਨਿੰਗ ਏਰੀਆ ਹਾਲ ਦਿਖਾ ਦਈਏ ਤੁਹਾਨੂੰ ਇੱਕ ਵਾਰ। ਹਾਲ ਦੇ ਵਿੱਚ ਵੀ ਸਾਰਾ ਵਰਕ ਤੁਸੀਂ ਦੇਖੋਗੇ, ਹਵੇਲੀਆਂ ਜਿਵੇਂ ਰਾਜੇ ਮਹਾਰਾਜਿਆਂ ਦੀਆਂ ਹਵੇਲੀਆਂ ਹੁੰਦੀਆਂ ਸੀਗੀਆਂ, ਜਾਂ ਅੱਜ ਕੱਲ੍ਹ ਜੋ ਆਪਾਂ ਨਵੀਂ ਤੋਂ ਨਵੀਂ ਡਿਜ਼ਾਈਨ ਪੁਰਾਣੇ ਵਾਲੇ ਪਰ ਬਣਾਉਣੇ ਨਵੀਆਂ ਹਵੇਲੀਆਂ, ਉਸ ਤਰੀਕੇ ਨਾਲ ਬਾਈ ਉਹਨਾਂ ਨੇ ਅੰਦਰੋਂ ਇੰਟੀਰੀਅਰ ਕੀਤਾ ਗਾ, ਬਹੁਤ ਸੋਹਣੇ ਝੂਮਰ ਲਾਏ ਹੋਏ ਨੇ। ਤੇ ਜੇ ਬਾਈ ਅੰਦਰ ਇਕੱਲਾ ਆਪਾਂ ਪ੍ਰੋਗਰਾਮ ਕਰਨਾ ਮਿਨੀਮਮ ਤਿੰਨ ਸੌ ਬੰਦੇ ਦਾ ਹੋ ਜਾਂਦਾ ਜੀ।
ਅੰਦਰ ਅੰਦਰ ਢਾਈ ਢਾਈ ਤੋਂ ਤਿੰਨ ਸੌ ਤਿੰਨ ਸੌ ਤੱਕ, ਬਾਹਰ ਆਊਟਰ ਏਰੀਆ ਨੂੰ ਮਿਲਾ ਕੇ ਸੱਤ ਅੱਠ ਸੌ ਤੱਕ ਈਜ਼ੀਲੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਸੋਹਣਾ ਤੁਸੀਂ ਮੈਰਿਜ ਪੈਲਸ ਬਣਾਇਆ, ਤੇ ਆਸ ਕਰਦੇ ਹਾਂ ਵੀ ਪੰਜਾਬੀ ਭਰਾ ਸਪੋਰਟ ਕਰਨਗੇ।
Thank you so much Guri ਬਾਈ। ਬਿਲਕੁਲ ਬਾਈ ਜੀ ਬਿਲਕੁਲ।
ਪੰਜਾਬ ਦੇ ਵਿੱਚ ਆਪਣੇ ਸਾਰੇ ਦੋਸਤ ਜਿਹੜੇ ਫੰਕਸ਼ਨ ਕਹਿੰਦੇ ਹੁੰਦੇ ਨਾ ਡੇਟ ਕਢਵਾ ਰੱਖੀ ਆ ਤੇ ਫੰਕਸ਼ਨ ਅਜੇ ਬੁੱਕ ਨਹੀਂ ਕੀਤਾ ਵੀ ਕਿੱਥੇ ਕਰਨਾ, ਤਾਂ ਇੱਕ ਵਾਰ ਪੰਜਾਬ ਗ੍ਰੈਂਡ ਦੇ ਵਿੱਚ ਗੇੜਾ ਮਾਰ ਲਿਓ, ਜਿਹੜਾ ਕਿ ਲੁਧਿਆਣਾ ਤੋਂ ਚੰਡੀਗੜ੍ਹ ਰੋਡ ਦੇ ਉੱਪਰ ਬਣਿਆ ਹੋਇਆ। ਅੱਗੇ ਮੈਂ ਨੰਬਰ ਵੀ ਸਕਰੀਨ ਤੇ ਪਾਇਆ ਹੋਇਆ, ਕੋਈ ਵੀ ਤੁਹਾਡੀ ਜਾਣਕਾਰੀ ਆ ਕਿਸੇ ਵੀ ਤਰੀਕੇ ਦੀ, ਤੁਸੀਂ ਵੀਰੋ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ, ਧੰਨਵਾਦ ਜੀ।
Thank you Guri by, thank you so much.